ਪਠਾਨਕੋਟ ਦੇ ਸਿਵਲ ਹਸਪਤਾਲ ਵਿਖੇ ਬਣ ਰਹੇ ਕ੍ਰਿਟੀਕਲ ਕੇਅਰ ਸੈਂਟਰ ਦੇ ਕਾਰਨ ਨਾਲ ਲੱਗਦੇ ਹਸਪਤਾਲ ਕਰਮਚਾਰੀਆਂ ਦੇ ਰਿਹਾਇਸ਼ੀ ਕੁਆਟਰਾਂ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਖੜੀ ਹੋ ਗਈ ਹੈ। ਤੇ ਦੱਸਦੇ ਹੀ ਇਹ ਰਿਹਾਇਸ਼ੀ ਇਲਾਕੇ 'ਚ ਰਹਿਣ ਵਾਲੇ ਰਜਿੰਦਰ ਕੁਮਾਰ ਤੇ ਮਧੂਬਾਲਾ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਬਿਨਾਂ ਪਾਣੀ ਤੋਂ ਉਹਨਾਂ ਦਾ ਗੁਜ਼ਾਰਾ ਹੋ ਰਿਹਾ ਹੈ। ਤੇ ਉਹਨਾਂ ਨੇ ਦੱਸਿਆ ਹੈ ਕਿ ਇਸ ਕ੍ਰਿਟੀਕਲ ਕੇਅਰ ਸੈਂਟਰ ਦੇ ਕਾਰਨ ਠੇਕੇਦਾਰ ਵੱਲੋਂ ਸਾਡੀ ਪਾਣੀ ਦੀ ਪਾਈਪ ਜਿਹੜੀ ਹੈ ਉਹ ਕੱਟ ਦਿੱਤੀ ਗਈ ਹੈ, ਜਿਸ ਕਾਰਨ ਸਾਡੇ ਘਰਾਂ ਦੇ ਵਿੱਚ ਪਿਛਲੇ ਦੋ ਦਿਨ ਤੋਂ ਪਾਣੀ ਨਹੀਂ ਆਇਆ। ਤੇ ਉਹਨਾਂ ਨੇ ਵੀ ਦੱਸਿਆ ਹੈ ਕਿ ਸਿਵਲ ਹਸਪ- ਅ, ਸਿਵਲ ਹਸਪਤਾਲ ਪ੍ਰਸ਼ਾਸਨ ਦੇ ਅੱਗੇ ਮਦਦ ਦੀ ਗੁਹਾਰ ਜਿਹੜੀ ਹੈ ਉਹ ਲਗਾਈ ਜਾ ਰਹੀ ਸੀ। ਦੂਜੇ ਪਾਸੇ ਅ, ਠੇਕੇਦਾਰ ਦੀ ਜੇਕਰ ਗੱਲ ਕਰੀਏ ਤਾਂ ਪਰਮਿੰਦਰ ਸਿੰਘ ਨੂੰ ਜਦ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਹ ਪਾਈਪ ਜਲਦੀ ਹੀ ਠੀਕ ਕਰਾਂਗੇ। ਤੇ ਉੱਥੇ ਹੀ ਅ, ਜਿਹੜੇ ਕੁਆਟਰ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਦੋ ਦਿਨ ਤੋਂ ਉਹਨਾਂ ਨੂੰ ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਖਾਣਾ ਪੀਣਾ ਜਿਹੜਾ ਹੈ ਉਹਨਾਂ ਦਾ ਛੁੱਟ ਗਿਆ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਲਗਾਤਾਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਹਾਂ ਕਿ ਇਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਇਸ ਤੇ ਜਲਦ ਤੋਂ ਜਲਦ ਜਿਹੜੀ ਹੈ ਸਾਨੂੰ ਇਸ ਪਰੇਸ਼ਾਨੀ ਤੋਂ ਰਾਹਤ ਦਿਵਾਈ ਜਾਵੇ। ਆਓ ਗੱਲਬਾਤ ਕਰਦੇ ਹਾਂ ਰਜਿੰਦਰ ਕੁਮਾਰ ਤੇ ਮਧੂਬਾਲਾ ਦੇ ਨਾਲ, ਤੇ ਨਾਲ ਹੀ ਜਾਣਕਾਰੀ ਲੈਣੇ ਹਾਂ ਠੇਕੇਦਾਰ ਤੋਂ ਕਿਸ ਤਰ੍ਹਾਂ ਦੀ ਅ, ਜਿਹੜੀ ਸਮੱਸਿਆ ਹੈ ਉਹ ਇੱਥੇ ਆਣ ਖੜੀ ਹੋਈ ਹੈ।
ਇਹਨਾਂ ਨੇ ਪੈ ਬਿਲਡਿੰਗ ਬਣਾਉਣ ਡਿਆ ਤੇ ਪੈਪ ਡਿਕਸ਼ਨ ਕਨੈਕਟ ਹੋਈ ਦੀ ਹੈ, ਤੇ ਕੱਲ੍ਹ ਦੇ ਅਸੀਂ ਕਹਿਣ ਡਿਆ ਤੇ ਠੇਕੇਦਾਰ ਕੋਈ ਅਹ, ਕਰ ਨਹੀਂ ਰਹੇ ਹੈਗੇ, ਠੀਕ ਨਹੀਂ ਕਰ ਰਹੇ ਹੈਗੇ। ਤੇ ਕੱਲ੍ਹ ਦੇ ਕੱਪੜੇ ਪਏ ਦੇ ਧੋਣ ਵਾਲੇ, ਰੋਟੀ ਨਹੀਂ ਖਾਧੀ ਦੀ ਹੈਗੀ, ਬਾਹਰੋਂ ਪੰਪ ਤੋਂ ਪਾਣੀ ਭਰ ਭਰ ਕੇ ਤੇ ਫਿਰ ਅਸੀਂ ਯੂਜ਼ ਕਰਨ ਦੇ ਹਾਂ। ਤੇ ਇਹਨਾਂ ਨੂੰ ਕਿਹਾ ਤੇ ਕਹਿੰਦੇ ਠੇਕੇਦਾਰ ਨਾਲ ਗੱਲ ਕਰੋ, ਉਹ ਕਹਿੰਦੇ ਸਾਡਾ ਕੋਈ ਕੰਮ ਹੀ ਨਹੀਂ, ਅਸੀਂ ਮੇਨ ਪਾਈਪ ਜੋੜਤੀ ਹੈ ਤੇ ਬਾਕੀ ਅਸੀਂ ਠੇਕਾ ਨਹੀਂ ਲਿਆਦਾ, ਕਹਿੰਦੇ ਆਪਣਾ ਪਲੰਬਰ ਲਿਆਓ। ਬੰਦਾ ਪੁੱਛੇ, ਅਸੀਂ ਸਰਕਾਰੀ ਕੁਆਟਰ ਰਹਿੰਦੇ ਹਾਂ ਤੇ ਹੁਣ ਅਸੀਂ ਤੁਹਾਡਾ ਕਰਨੇ ਹੈਗੇ, ਸਾਨੂੰ ਕੀ ਪਤਾ ਕਿ ਇਹਨੂੰ ਕਿੰਨੀ ਪਾਈਪ ਲਾਈਨ ਕਿਸ ਤਰ੍ਹਾਂ ਪਈ ਦੀ ਹੈਗੀ ਹੈ। ਜਾਂ ਤੇ ਆਪਣਾ ਪਰਸਨਲ ਡਰੇਨ ਬਣਾਇਆ ਹੁੰਦਾ, ਉਹਨੂੰ ਪਤਾ ਹੁੰਦਾ ਵੀ ਅਸੀਂ ਪਾਈਪ ਇੱਥੋਂ ਵਿਛਾਈ ਦੀ ਹੈ। ਇਹਨਾਂ ਨੇ ਸਾਰੀ ਡਿਸਕਨੈਕਟ ਕੀਤੀ, ਇਹਦੀ ਡਿਊਟੀ ਬਣਦੀ ਹੈਗੀ। ਹਾਂਜੀ ਹਾਂਜੀ ਸਰ ਨੂੰ ਮੈਂ ਐਸਐਮਓ ਸਰ ਨੂੰ ਮਿਲਿਆ ਹੈਗਾ, ਉਹਨਾਂ ਨੂੰ ਵੀ ਕਿਹਾ ਹੈਗਾ, ਉਹਨਾਂ ਨੇ ਮੇਰੇ ਸਾਹਮਣੇ ਫੋਨ ਕੀਤਾ ਹੈਗਾ ਠੇਕੇਦਾਰ ਨੂੰ ਤੇ ਹਾਲੇ ਤੱਕ ਕੁਛ ਨਹੀਂ ਹੋਇਆ ਹੈਗਾ।
ਪਾਣੀ ਗੰਦਾ ਆ ਰਿਹਾ ਹੈ, ਸਾਰੇ ਬਿਮਾਰ ਹੋਣ ਦੀ ਹੈਗੀ ਸੰਭਾਵਨਾ। ਦੇਖੋ ਪਾਣੀ ਤਾਂ ਦੇਖੋ ਤੁਸੀਂ ਕਿੰਨਾ ਗੰਦਾ ਆ ਰਿਹਾ ਸਾਰੇ। ਪਾਣੀ ਨਹਾਉਣ ਦੀ ਵੀ ਸਾਨੂੰ ਮੁਸ਼ਕਲ ਹੋ ਗਈ ਇੱਥੇ, ਸਾਨੂੰ ਬਹੁਤ ਔਖ ਹੋ ਰਹੀ ਆ।
ਕੀ ਇਸ
ਸਾਡਾ ਪਾਣੀ ਦਾ ਪ੍ਰਬੰਧ ਕਰੋ ਕਿਤੇ ਚੰਗਾ ਵਧੀਆ ਹੋਵੇ ਪਾਣੀ।
ਇਸ ਸਮੱਸਿਆ ਬਾਰੇ ਤੁਸੀਂ ਕਿਹਾ ਕਿਸੇ ਨੂੰ ਅੱਗੇ, ਪ੍ਰਸ਼ਾਸਨ ਨੂੰ ਜਾਂ ਕਿਸੇ ਹਸਪੀਟਲ ਤੱਕ?
ਅਸੀਂ ਇਹਨਾਂ ਨੂੰ ਠੇਕੇਦਾਰ ਨੂੰ ਸਾਰਿਆਂ ਨੂੰ ਕਹਿ ਰਹੇ ਹਾਂ।
ਇਹ ਗਲਤੀ ਕਿਹਨਾਂ ਦੀ ਹੈ, ਕਿਹਦੇ ਕਰਕੇ ਹੋਈ?
ਗਲਤੀ ਗੁਲਤੀ ਹੁਣ ਪਤਾ ਨਹੀਂ, ਲੇਬਰ ਲੱਗੀ ਹੈ, ਪਤਾ ਨਹੀਂ ਲੱਗਣ ਦਿਆ ਹੁਣ ਇਸ ਚੀਜ਼ ਦਾ। ਪਰ ਇਹ ਆ ਵੀ ਚਲੋ ਪਾਣੀ ਸਾਨੂੰ ਸਾਫ਼ ਚਾਹੀਦਾ, ਹੋਰ ਸਾਨੂੰ ਚਲੋ ਕੰਮ ਲੱਗਾ ਹੈਗਾ। ਅਸੀਂ ਕਹਿੰਦੇ ਪਾਣੀ ਬੱਚੇ ਬਿਮਾਰ ਨਾ ਹੋ ਜਾਣ, ਬਸ ਸਾਨੂੰ ਇਹ ਆ ਵੀ ਪਾਣੀ ਛੇਤੀ ਤੋਂ ਛੇਤੀ ਠੀਕ ਹੋ ਜਾਏ ਵਧੀਆ, ਮਤਲਬ ਕਿ ਨਾ ਕੱਲ੍ਹ ਦਾ ਪਾਣੀ ਨਹੀਂ ਆਉਣ ਦਿਆ, ਬੜੀ ਤੰਗੀ ਹੋ ਗਈ ਸਾਰਿਆਂ ਨੂੰ।
ਕੱਲ੍ਹ ਦਾ ਪਾਣੀ ਨਹੀਂ ਆਉਣ ਡਿਆ ਹੈਗਾ।
ਜੇ ਪਾਣੀ ਦੀ ਜਿਹੜੀ ਪ੍ਰੋਬਲਮ ਆਈ ਹੈ, ਉਹਨੂੰ ਆਪਾਂ ਜਲਦੀ ਹੀ ਠੀਕ ਕਰਨ ਵਾਲੇ ਆ।
ਇਹ ਕਿੱਦਾਂ ਕਟਿੰਗ ਕਿੱਦਾਂ ਹੋਈ ਪਾਈ?
ਇਹ ਪਾਈਪ ਸ਼ਿਫਟ ਕੀਤੀ ਹੈਗੀ ਹੈ।
ਕਿੰਨੀ ਦੇਰ ਤੱਕ ਇਹ, ਕਿੰਨੇ ਟਾਈਮ ਤੱਕ ਇਹ ਠੀਕ ਹੋ ਜਾਊਗੀ?
ਜਲਦੀ ਹੀ ਕਰਵਾਉਣ ਲੱਗੇ ਹਾਂ, ਆ ਰਹੇ ਨੇ ਬੰਦੇ, ਬੁਲਾਏ ਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।